ਕਿਹੜਾ ਬਲਵਿੰਦਰ ਮਾਹੀ ਨੰਗਲ ਖੜਾ ਵੋਟਾਂ 'ਚ, ਹਰਦੇਵ ਮਾਹੀ ਨੰਗਲ ਦਾ ਭਰਾ ਸੀ ਸਕਾ। ਉਹ ਕਹਿੰਦਾ ਵੀ ਅਸੀਂ ਪਾਕਿਸਤਾਨ 'ਚੋਂ ਬੰਦੇ ਛੜਾਏ, ਜੇਲ੍ਹਾਂ 'ਚੋਂ ਛੜਾਏ। ਪੱਪੀ ਹੁੰਦਾ ਸੀ ਇੱਕ ਤਖਤੂਪੁਰੇ ਦਾ। ਮੈਂ ਕਿਹਾ ਮੈਂ ਕੈਦੀ ਬਣ ਜਾਂਦਾ। ਉਹ ਕਹਿੰਦਾ ਨਹੀਂ ਨਹੀਂ, ਤੈਥੋਂ ਨਹੀਂ ਬੋਲਿਆ ਜਾਣਾ। ਮੈਂ ਕਿਹਾ ਮੈਂ ਕੜਕਿੰਜਾਂ ਕੱਢ ਤੂੰ। ਉਹ ਕਹਿੰਦੇ ਨਹੀਂ ਯਾਰ। ਮੈਂ ਕਿਹਾ ਮੈਂ ਬੋਲੂੰ। ਕਹਿੰਦੇ ਚੱਲ। ਮੈਂ ਚੜ ਗਿਆ ਸਟੇਜ ਤੇ। ਉਹ ਬਲਵਿੰਦਰ ਕਹਿੰਦਾ ਇੱਕ ਤਾਂ ਬੰਦਾ ਲੈ ਕਹਿੰਦਾ ਛਡਾ ਕੇ ਲਿਆਂਦਾ ਪਾਕਿਸਤਾਨ 'ਚੋਂ, ਆਹ ਸੀਗਾ ਕਿ ਮੈਂ ਚੜ ਗਿਆ। ਮੈਂ ਕਿਹਾ ਵੀ ਉੱਥੇ ਓਏ ਹੋਏ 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 ਇੰਨਾ ਬੁਰਾ ਹਾਲ ਹੋ ਰਿਹਾ ਉੱਥੇ ਜੇਲ੍ਹਾਂ 'ਚ, ਪੁੱਛੋ ਨਾ। ਮੈਂ ਮੈਂ ਤਾਂ ਦੇਣ ਨਹੀਂ ਦੇ ਸਕਦਾ ਭਰਾਵੋ, ਵੋਟਾਂ ਪਾ ਦਿਓ। ਮੈਨੂੰ ਪਤਾ ਸਾਨੂੰ ਗਟਰਾਂ 'ਚ ਪੁੱਠੇ ਲਮਕਾਇਆ, ਨੰਗੇ ਕਰਕੇ ਰੱਖਿਆ। ਜਿਹੜੇ ਮਗਰ ਬੈਠੇ ਆ ਛੇ ਸੱਤ, ਮੈਂ ਕਿਹਾ ਉਹ ਮੈਨੂੰ ਕਹਿੰਦੇ ਸਾਡੇ ਘਰੇ ਪਿਆਰ ਦੇ ਦੀ, ਸਾਡਾ ਕੀ ਪਤਾ ਕਦੋਂ ਸ਼ਹੀਦ ਹੋ ਜਾਈਏ, ਬਹੁਤ ਬੁਰਾ ਹਾਲ ਹੈ। ਮੈਂ ਅੱਧਾ ਘੰਟਾ ਗੱਪਾਂ ਵਾਲੀ ਝੜੀ ਲਿਆਤੀ ਉੱਥੇ ਬਾਈ। ਮੈਂ ਕਹਿੰਦਾ ਯਾਰ ਜਦੋਂ ਮੈਂ ਸਟੇਜ ਤੇ ਉਤਰਿਆ, ਅੱਛਾ ਬਾਈ ਜੀ, ਮਤਲਬ ਕਿ ਮੇਰੇ ਦੁਆਲੇ ਇਕੱਠ, ਬੁੜੀਆਂ ਮੇਰੇ ਸਿਰ ਪਰੋਸਣ, ਜਿਉਂਦਾ ਰਹੇ ਭਾਈ ਤੇਰੇ ਤੇ ਰੱਬ ਨੇ ਸੁਣ ਲਈ, ਬਚ ਕੇ ਆ ਗਿਆ। ਉਹ ਮੈਂ ਕਿਹਾ ਮੈਨੂੰ ਹੁਣ ਇੱਥੋਂ ਤਾਂ ਕੱਢ ਲੋ ਕੰਜਰ ਦਿਓ, ਇੱਥੇ ਤਾਂ ਗੱਪ ਮਰਾਤੇ। ਮੈਂ ਕਿਹਾ ਹੁਣ ਇੱਥੇ ਨਹੀਂ ਵੱਜਣੇ ਮੈਂ ਇੱਥੋਂ ਇਹਨਾਂ 'ਚ ਕੱਲੇ ਕੱਲੇ 'ਚ। ਮੈਂ ਕਿਹਾ ਉਹ ਤਾਂ ਦੂਰ ਖੜਾ ਮਾਰੀ ਜਾਂਦਾ ਸੀ ਨੇੜੇ। ਮੈਂ ਕਿਹਾ ਮੈਨੂੰ ਤਾਂ ਐ ਨਹੀਂ ਪਤਾ ਜੇਲ੍ਹ ਕਿੱਥੇ ਆ ਉੱਥੇ, ਦੱਸੂਗੀ। ਹਰਦੇਵ ਮਾਹੀ ਨੰਗਲ ਦਾ ਉਦੋਂ ਗਾਣਾ ਆਇਆ ਸੀ, ਗੱਡੀ ਹੁਣ ਤੁਰਨੇ ਵਾਲੀ ਆ, ਰੋਂਦੀ ਆ ਕਸੁਰਮੇ ਵਾਲੀ ਆ। ਉਹ ਮੈਨੂੰ ਕਹਿੰਦਾ ਤੂੰ ਤਾਂ ਬਾਬਾ ਬੋਲ ਲੈਣਾ ਓਏ, ਉਹਨੂੰ ਹੱਕ ਪੈਂਦੀ ਆ ਨਾ। ਮੈਂ ਕਿਹਾ ਧੂੰਆਂ ਕੱਢ ਦਿੰਦੇ ਅਸੀਂ ਐਵੇਂ ਥੋੜਾ। ਮੈਂ ਕਿਹਾ ਮਰਾਸੀ ਆ ਬਈ, ਤੂੰ ਦੱਸ ਸਹੀ ਕਿਹੜੀ ਜੇਲ੍ਹ 'ਚ ਪਾਉਣਾ, ਉਹ ਸੀ ਵੜ ਜਾਣਾ ਸੀ। ਇਹ ਮੇਰੇ ਲਈ ਸਾਰਾ ਗੱਪ ਹੈ, ਜਿੰਨਾ ਮਰਜ਼ੀ ਮਰਾ ਲਓ ਕਿਸੇ ਦੇ ਭੋਗ ਤੇ ਜਾ ਕੇ।